ਕੀ ਰੇ ਦੀ ਹੈ ਭਾਈ ਇਹ ਇਹ ਤੁਹਾਨੂੰ 6000 ਦੀ ਦੇ ਮੰਗੇ 6000 ਰੁਪਏ ਦੀ ਹੈ ਆ ਦੇਖੋ ਦੋਸਤੋ 6000 ਰੁਪਏ ਦੀ LED ਦਿਵਾਲੀ ਤੱਕ ਹੀ ਦਿਵਾਲੀ ਤੱਕ ਨਾਲ ਗਿਫਟ ਫਰੀ ਅੱਛਾ ਨਾਲ ਗਿਫਟ ਆ ਚੱਕੋ ਦੋਸਤੋ ਨਾਲ ਤਾਂ LED ਤੇ ਨਾਲ ਗਿਫਟ ਨਾਲ ਸਟੈਂਡ ਨਾਲ ਆ ਸਟੈਂਡ ਵੀ ਭਾਈ ਗਿਜਰ ਲੈ ਕੇ ਆਏ ਜੀ ਤੁਹਾਡੇ ਵਾਸਤੇ ਸਾਲਾ ਵਾਸਤੇ ਜੀ ਗਿਜਰ ਇਹ ਕਿੰਨੇ ਦਾ ਭਾਈ ਇਹ ਇਹ 3500 ਰੁਪਏ ਦਾ ਹੈ 3500 ਰੁਪਏ ਦਾ ਇਹ 1 ਸਾਲ ਦੀ ਔਨਲਾਈਨ ਗਾਰੰਟੀ 1 ਸਾਲ ਦੀ ਗਾਰੰਟੀ ਆ ਦੇਖੋ ਦੋਸਤੋ 3500 ਰੁਪਏ ਦਾ ਗਿਜਰ 1 ਸਾਲ ਦੀ ਗਾਰੰਟੀ ਪਰ ਆੜ ਲੈ ਕੇ ਆਏ ਵੀਰੇ ਠੀਕ ਹੈ ਵੀਰੇ 31 ਮਾਰਚ ਤੱਕ ਦੀ ਫੁੱਲ ਗਾਰੰਟੀ ਆ ਆ ਪ੍ਰੈਸ ਮਿਲ ਜੂਗੀ 600 ਰੁਪਏ ਦੀ ਸਾਲ ਦੀ ਗਾਰੰਟੀ ਛੱਕੋ ਦੋਸਤੋ ਭਗਵਾਨ ਤੁਮਾ ਨੇ 600 ਜੁੰਡਾ ਤੁਹਾਨੂੰ ਮaaf ਕੀਤਾ ਤੇ ਲਾਹਾ ਲੈ ਲਓ ਜਿੰਨਾ ਲਿਆ ਜਾਂਦਾ ਕਿੰਨੇ ਰੁਪਏ ਦਾ ਬਈ ਇਹ 1000 ਰੁਪਏ ਦਾ ਸਿਰਫ 1000 ਰੁਪਏ ਦੇ ਇਲੈਕਟ੍ਰੀਸ਼ੀਅਨ ਦੋਸਤੋ ਸასი ਕਾਲ ਮੈਂ ਤੁਹਾਡਾ ਖਾਨ ਮਾਰਥਾ ਦੋਸਤੋ ਅੱਜ ਆ ਪਹੁੰਚਾ ਭਲਾੜਾ ਸ਼ਹਿਰ ਦੇ ਵਿੱਚ ਮਾਨ ਇਲੈਕਟ੍ਰੀਸ਼ੀਅਨ ਭਲਾੜਾ ਤੇ ਜਿੱਥੇ ਤੁਹਾਨੂੰ LED ਪੱਖੇ ਹੀਰੋਮ ਹੀਟਰ ਹੀਟਰ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲਣਗੇ ਆਜੋ ਮੇਰੇ ਨਾਲ ਚੱਲਦੇ ਅੰਦਰ ਮਾਨਸਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਗੱਡਾ ਮਾਕੀ ਕਰਦੇ ਨਵੇਂ ਨਵੇਂ ਲਾ ਦਿਖਾਓ ਬਈ ਕੀ ਲੈ ਆ ਫਰੈਜ ਕੀ ਬਾਈ ਜੀ ਆਪਣੇ ਕੋਲੇ 32 ਇੰਚ ਐਲਸੀਡੀ ਹੈ ਜੀ ਸਮਾਰਟ ਐਲਸੀਡੀ ਹੈ ਜੀ ਕੀ ਰੇ ਦੀਏ ਬਾਈ ਇਹ ਇਹ ਤੁਹਾਨੂੰ 6000 ਦੀ ਦੇਵਾਂਗੇ 6000 ਰੁਪਏ ਦੀ ਇਹ ਆ ਦੇਖੋ ਦੋਸਤੋ 6000 ਰੁਪਏ ਦੀ ਐਲਈਡੀ ਦੀਵਾਲੀ ਤੱਕ ਜੀ ਦੀਵਾਲੀ ਤੱਕ ਨਾਲ ਗਿਫਟ ਫਰੀ ਅੱਛਾ ਨਾਲ ਗਿਫਟ ਆ ਚੱਕੋ ਦੋਸਤੋ ਨਾਲ ਤਾਂ ਐਲਈਡੀ ਇਹ ਨਾਲ ਗਿਫਟ ਨਾਲ ਸਟੈਂਡ ਨਾਲ ਆ ਸਟੈਂਡ ਵੀ ਠੀਕ ਹੈ ਕਿੰਨੇ ਰੁਪਏ ਬੋਲੇ ਦੁਬਾਰੇ ਫਿਰ ਦੱਸ ਦੇ 6000 ਰੁਪਏ ਦੀ 6000 ਰੁਪਏ ਦੀ ਐਲਈਡੀ ਤੁਹਾਨੂੰ ਬਲਾਡੇ ਸ਼ਹਿਰ ਦੇ ਵਿੱਚ ਮਾਰ ਇਲੈਕਟ੍ਰੀਸ਼ੀਅਨ ਆਲਾ ਦੇ ਹੋਰ ਭਾਈ ਕੀ ਆਟਮ ਆਪਣੇ ਕੋਲੇ ਭਾਈ ਜੀ ਗਿੱਜਰ ਲੈ ਕੇ ਆਏ ਜੀ ਤੁਹਾਡੇ ਵਾਸਤੇ ਸਾਲਾਂ ਵਾਸਤੇ ਜੀ ਗਿੱਜਰ ਇਹ ਕਿੰਨੇ ਦਾ ਭਾਈ ਇਹ ਇਹ 3500 ਰੁਪਏ 3500 ਰੁਪਏ ਦਾ ਇਹ 1 ਸਾਲ ਦੀ ਔਨਲਾਈਨ ਗਾਰੰਟੀ 1 ਸਾਲ ਦੀ ਗਾਰੰਟੀ ਆ ਦੇਖੋ ਦੋਸਤੋ 3500 ਰੁਪਏ ਦਾ ਗਿੱਜਰ 1 ਸਾਲ ਦੀ ਗਾਰੰਟੀ ਤੇ ਕਿੰਨਾ ਕਿੰਨੇ ਲੀਟਰ ਦਾ ਹੈ ਤੇ 25 ਲੀਟਰ ਦਾ ਜੀ 25 ਲੀਟਰ ਦਾ ਗਿੱਜਰ ਤੁਹਾਨੂੰ ਮਿਲੂਗਾ 3500 ਰੁਪਏ ਦਾ ਤੇ 1 ਸਾਲ ਦੀ ਗਾਰੰਟੀ ਠੀਕ ਹੈ ਵੀਰੇ ਨਾਲ ਗਿਫਟ ਫਰੀ ਅੱਛਾ ਨਾਲ ਗਿਫਟ ਆ ਚੱਕੋ ਦੋਸਤੋ ਦਿਵਾਲੀ ਤੱਕ ਆ ਜਾ ਗਿਫਟ ਕਿ ਨਾਲ ਆ ਗੀਜਰ ਗਿੱਜਰ ਨਾਲ ਆ ਗਿਫਟ ਮਿਲੂਗਾ ਇਹ ਮੈਨੂੰ ਸਿਰਫ 3500 ਰੁਪਏ ਦਾ ਨਾਲ ਮਿਲੂ ਤੁਹਾਨੂੰ 1 ਸਾਲ ਦੀ ਗਾਰੰਟੀ ਮਾਨ ਇਲੈਕਟ੍ਰੋਨਿਕਸ ਭਲਾੜਾ ਤੋਂ ਜੀ ਠੀਕ ਮਾਨ ਇਲੈਕਟ੍ਰੋਨਿਕਸ ਭਲਾੜਾ ਆਪਾਂ ਰਾਡ ਲੈ ਕੇ ਆਏ ਵੀਰੇ ਠੀਕ ਹੈ ਵੀਰੇ ਇਹ 31 ਮਾਰਚ ਤੱਕ ਦੀ ਫੁੱਲ ਗਾਰੰਟੀ ਆ 31 ਮਾਰਚ ਤੱਕ ਇਹਦੀ ਫੁੱਲ ਗਾਰੰਟੀ ਆ ਕੱਟ ਜੇ ਫੜ ਜੇ ਮਾਚੇ ਕੁਛ ਮਰਜ਼ੀ ਉਹ ਸਾਡੇ ਕੋਲੇ ਲੈ ਕੇ ਆਓ ਫੜ ਜੇ ਮਾਚੇ ਕੁਛ ਵੀ ਹੋ ਜਾਏ 31 ਮਾਰਚ ਤੱਕ ਇਹਨੂੰ ਕੁਛ ਵੀ ਹੋ ਗਿਆ ਨਾਮ ਆਪਿਸ ਮਿਲੂਗਾ ਨਾਮ ਆਪਿਸ ਟੂ ਪੇਸ ਚੇਂਜ ਕਰਕੇ ਦੇ ਦੇਗਾ ਹਾਂ ਜੀ ਕੋਈ ਰਿਪੇਅਰ ਤਾਂ ਨਹੀਂ ਕਰਕੇ ਦਿੰਦਾ ਨਾ ਨਾ ਬਈ ਮਿਲੂਗੀ ਰਿਪੇਅਰ ਵੀ ਮੈਂ ਹੀ ਕਰਤਾ ਸੀ ਤੁਸੀਂ ਫਿਰ ਆ ਚੱਕੋ ਬਾਈ ਕਹਿੰਦਾ ਵੀ ਮੈਂ ਹੀ ਕਰਤਾ ਬਾਈ ਨੇ ਠੀਕ ਹੈ ਵੀਰੇ ਹੋਰ ਵੀਰੇ ਉਦੋਂ ਬਾਅਦ ਐਚ ਡੀ ਬਾਕਸ ਆਈ ਜਿਸ ਟੀਵੀ ਬਾਕਸ ਆ ਗਿਆ ਹਾਂਜੀ ਹੁਣ ਆਪਾਂ ਨੂੰ ਰੀਚਾਰਜ ਕਰਾਉਣ ਦੀ ਲੋੜ ਨਹੀਂ ਬਾਰ-ਬਾਰ ਕਿੰਨੇ ਰੁਪਏ ਦਾ ਬਈ ਇਹ ਇਹ 1500 ਰੁਪਏ ਦਾ ਹੀ 4 ਸਾਲ ਫਰੀ ਆ 4 ਸਾਲ ਫਰੀ 1 ਰੁਪਿਆ ਵੀ ਨਹੀਂ ਬੰਦਰ ਉਹਦਾ ਠੈਣੀ ਕ ਪੈਂਦੀ ਆ ਚੈਨਲ ਸਾਰੇ ਚੱਲਣਗੇ ਸਾਰੇ ਪੰਜਾਬੀ ਚੈਨਲ ਸਾਰੇ ਆਪ ਵੀ ਚੈਨਲ ਚੱਲਣਗੇ ਫਿਲਮਾਂ ਵਾਲੇ ਹਿੰਦੀ ਸਾਰੇ ਚੱਲਣਗੇ 1500 ਰੁਪਏ ਦਾ 4 ਸਾਲ ਫਰੀ ਚੱਲੂ ਹਾਂਜੀ 550 ਰੁਪਏ ਦਾ 550 ਰੁਪਏ ਦਾ ਹਰੂਮ ਹੀਟਰ ਮਿਲੂਗਾ ਇਹ ਦੀਵਾਲੀ ਤੱਕ ਸਕੀਮ ਹੈ ਜੀ ਇਹ ਦੀਵਾਲੀ ਤੱਕ ਬਈ ਆਫਰ ਹੈ ਜਿਹੜੇ ਪ੍ਰਾਣ ਲੈ ਕੇ ਨਾ ਜਲਦੀ ਲੈ ਜਾਓ ਆਗੇ ਆ ਪ੍ਰੈਸ ਮਿਲ ਜੂ ਜੀ 600 ਰੁਪਏ ਦੀ ਸਾਲ ਦੀ ਗਾਰੰਟੀ 600 ਰੁਪਏ ਦੀ ਸਾਲ ਦੀ ਗਾਰੰਟੀ ਰੇਟ ਮੁਕਰ ਆਈ ਆਂ ਆ ਚੱਕੋ ਦੋ 600 ਰੁਪਏ ਦੀ ਪ੍ਰੈਸ ਸਾਲ ਦੀ ਗਾਰੰਟੀ ਜੇ ਕੁਝ ਵੀ ਹੋਏਗੇ ਹਾਂਜੀ ਹਾਂਜੀ ਠੀਕ ਠੀਕ ਹੈ ਵੀਰੇ ਹੋਰ ਵੀਰੇ ਆ ਮੱਛਰ ਕਿਲਰ ਆਇਆ ਜੀ ਰੀਅਲ ਲਾਈਫ ਆ ਠੀਕ ਹੈ ਵੀਰੇ ਆ ਦੇਖੋ ਦੋਸਤੋ ਮੱਛਰ ਕਿਲਰ ਆਇਆ ਇਹ ਆਪਣੇ ਮੱਛਰ ਲੜਦੇ ਆ ਇਹਨੂੰ ਰੂਮ ਦੇ ਵਿੱਚ ਧਰ ਲਓ ਇਹ ਮੱਛਰਾਂ ਆਪ ਹੀ ਮਾਰੀ ਜਾਊਗਾ। ਕੀ ਇਹ ਕਿੰਨੇ ਰੁਪਏ ਦਾ ਭਈ ਇਹ 1500 ਰੁਪਏ ਦਾ। ਸਿਰਫ 1500 ਰੁਪਏ ਦਾ ਮੱਛਰ ਮਾਰਨ ਵਾਲਾ ਕਿਲਰ ਆ ਗਿਆ ਠੀਕ ਹੈ ਵੀਰੇ। ਉਸ ਤੋਂ ਬਾਅਦ ਆ ਬੱਲਵ ਲੈ ਕੇ ਆਇਆ ਜੀ ਨੋ ਵਾਰ ਦੇ। ਕਿੰਨੇ ਬਾੜ ਦੇ ਜੀ ਇਹ ਇਹ 9 ਬਾੜ ਦੇ 14 ਮਹੀਨਾ ਦੀ ਗਾਰੰਟੀ ਹੈ ਜੀ ਬੱਲਵੰਤ ਜੀ 14 ਮਹੀਨਾ ਦੀ ਗਾਰੰਟੀ ਹੈ ਨਹੀਂ 5 500 ਦੇ 8 ਪੀਸ 500 ਰੁਪਏ ਦੇ 8 ਪੀਸ ਆ ਚੱਕੋ ਦੋਸਤੋ 500 ਰੁਪਏ ਦੇ 8 ਪੀਸ ਮਿਲਣਗੇ ਤੁਹਾਨੂੰ ਠੀਕ ਹੈ ਵੀਰੇ ਹੋਰ ਵੀਰੇ ਸਾਡੀ ਪੱਖਾਂ ਦਾ ਸਟਾਕ ਹੈਗਾ ਜੇ ਕਿਸੇ ਨੇ ਲੈਣੇ ਹੋਣ 1000 ਰੁਪਏ ਦਾ ਪੱਖਾ ਸਾਲ ਦੀ ਗਾਰੰਟੀ ਹੈ 1000 ਰੁਪਏ ਦਾ ਪੱਖਾ ਸਾਲ ਦੀ ਗਾਰੰਟੀ ਹਾਂਜੀ ਗਾਰੰਟੀ ਤਾਂਬੇ ਦਾ ਹਾਂਜੀ ਹਾਂਜੀ ਤਾਂਬੇ ਦਾ ਬਣਿਆ ਹੋਇਆ ਬਈ ਇਹ ਠੀਕ ਹੈ ਜੀ ਡਿਕਸ਼ਨ ਆਇਆ ਵੀਰੇ 2 2000 ਬਾੜ ਦਾ ਠੀਕ ਹੈ ਵੀਰੇ 1000 ਰੁਪਏ ਦਾ ਸਿਰਫ ਸਿਰ ਲਾਹ ਲੈ ਲੋ ਜਿੰਨਾ ਲੈ ਆ ਜਾਂਦਾ ਕਿੰਨੇ ਰੁਪਏ ਦਾ ਬਈ ਇਹ 1000 ਰੁਪਏ ਦਾ ਸਿਰਫ 1000 ਰੁਪਏ ਦਾ ਐਕਸ਼ਨ ਕੁੱਕਰ ਜਿਹੜਾ ਆ ਮਾਦੀ ਕੀ ਨਾਮ ਆ ਖਾਣਾ ਬਣਾਉ ਉਹਦੇ ਉੱਤੇ ਠੀਕ ਠੀਕ ਹੈ ਵੀਰੇ 6 ਬੋਲਟ ਦੀ ਹੋਮ ਲਾਈਟ ਕੰਪਨੀ ਦੀ 600 ਰੁਪਏ ਦੀ ਸਿਰਫ 600 ਰੁਪਏ ਦੀ ਆ ਚੱਕੋ ਦੋਸਤੋ 600 ਰੁਪਏ ਦੀ ਬੈਟਰੀ ਮਿਲੂ ਤੁਹਾਨੂੰ ਗਾਰੰਟੀ ਤਾਂ ਨਹੀਂ ਦੀ ਬਈ ਕੋਈ ਕਿੰਨੇ ਚਿਰ ਦੀ 4 ਮਹੀਨਾ ਦੀ ਹੈ ਜੀ 4 ਮਹੀਨਾ ਦੀ ਗਾਰੰਟੀ ਇਹ ਤੁਹਾਨੂੰ ਬੈਟਰੀ ਮਿਲੂ ਸਿਰਫ 600 ਰੁਪਏ ਦੀ ਠੀਕ ਹੈ ਵੀਰੇ ਬਾਈ ਜੀ ਸਮਾਨ ਦੇਖਿਆ ਪੂਰਾ ਘੈਂਟ ਤੇ ਰੇਟ ਵੀ ਪੂਰਾ ਘੈਂਟ ਤੇ ਕਿਹੜੇ ਭਰਾ ਲੈ ਕੇ ਆਣੇ ਉਹਨਾਂ ਦਾ ਐਡਰੈਸ ਦੱਸਦੇ ਤੇ ਸ਼ੋਪ ਦਾ ਨਾਮ ਦੱਸਦੇ ਆਪਣਾ ਐਡਰੈਸ ਹੈਗਾ ਜੀ ਸ਼ਹਿਰ ਭਲਾਡਾ ਜਿਹੜਾ ਮਾਨਸਾ ਨੇੜੇ ਪਰਹਾਣੀਆਂ ਕਚਹਿਰੀਆਂ ਕਮੇਰਾਂ ਵਾਲੀ ਗਲੀ ਸਾਹਮਣੇ ਜੈਨੀ ਸਾਈਕਲ ਵਾਲਾ ਜੀ ਕਮੇਰਾਂ ਵਾਲੀ ਗਲੀ ਦੇ ਵਿੱਚ ਸਾਹਮਣੇ ਜੈਨੀ ਸਾਈਕਲ ਦੇ ਬਿਲਕੁਲ ਸਾਹਮਣੇ ਤੇ ਕਾਰੀ ਮਾਨ ਔਰ ਇਲੈਕਟ੍ਰੀਸ਼ੀਅਨ ਭਰਾੜਾ ਬਾਕੀ ਤੁਹਾਨੂੰ ਨੰਬਰ ਉੱਤੇ ਮੈਂਸ਼ਨ ਕੀਤਾ ਜਾਊਗਾ ਠੀਕ ਹੈ ਜੀ ਕਈ ਵਾਰੀ ਕਾਲਾ ਨਹੀਂ ਚੱਕਿਆ ਇੰਨੇ ਵੱਧ ਕਾਲਾਂ ਜਿਹਨਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਭਾਈ ਕਈ ਵਾਰੀ ਫੋਨ ਨਹੀਂ ਚੱਕਾਂ ਤੁਸੀਂ WhatsApp ਤੇ ਮੈਸੇਜ ਛੱਡ ਦਿਓ ਤੇ ਆਪ ਹੀ ਮੈਸੇਜ ਬੈ ਰਪਲਾਈ ਕਰਦਣ ਭਲਾਈ ਹੋਊਗਾ ਜੀ 5 5-7 ਮਿੰਟਾਂ ਦੇ ਵਿੱਚ ਵਿੱਚ ਰਪਲਾਈ ਕਰਾਂਗੇ ਓਕੇ ਓਕੇ ਜੀ